ਜੋਤ ਸਾਡੇ ਪ੍ਰਬੰਧਕ ਵੀਰ ਜੱਗ ਦਿਖਾਉਣ ਵਾਲੀ ਮੇਰੀ ਮਾਂ, ਜਿਹੜੀ ਮਾਂ ਦੇ ਅੱਜ ਆਪਾਂ ਦਰਸ਼ਨ ਦਿਦਾਰੇ ਕਰਨ ਦੇ ਲਈ ਪਹਾੜਾਂ ਵਿੱਚ ਜਾਂਦੇ ਹਾਂ, ਨੈਣਾ ਦੇਵੀ ਜਾਂਦੇ ਹਾਂ। ਬਹੁਤ ਭਾਗਾਂ ਵਾਲੇ ਆਪਾਂ, ਬੜੇ ਕਰਮਾਂ ਵਾਲੇ ਆਪਾਂ। ਅੱਜ ਮਹਾਮਾਈ ਇਹਨਾਂ ਭਗਤਾਂ ਨੂੰ ਦਰਸ਼ਨ ਦਿਦਾਰੇ ਕਰਵਾਉਣ ਦੇ ਲਈ ਝੰਮਟ ਨਗਰ ਦੇ ਵਿੱਚ ਪਹੁੰਚੀ ਹੈ ਮੇਰੀ ਸ਼ੇਰਾਂ ਵਾਲੀ ਮਾਂ। ਪੂਰਾ ਨਗਰ ਬੜਾ ਕਰਮਾਂ ਵਾਲਾ, ਬੜਾ ਵਧਾਈ ਦਾ ਪਾਤਰ ਹੈ। ਹਰ ਸਾਲ ਇਦਾਂ ਦੇ ਜਾਗਰਣ ਇਸ ਨਗਰ ਦੇ ਵਿੱਚ ਹੁੰਦੇ ਰਹਿਣ, ਸੁੱਖ ਸ਼ਾਂਤੀ ਰਹੇ ਹਰ ਇੱਕ ਪਰਿਵਾਰ ਦੇ ਵਿੱਚ, ਹਰ ਇੱਕ ਪਰਿਵਾਰ ਦੀ ਕੱਲੇ ਕੱਲੇ ਵੀਰ ਤੇ ਕੱਲੇ ਕੱਲੇ ਸਾਡੀ ਭੈਣ ਦੇ ਤੇ ਕੱਲੀ ਕੱਲੀ ਸਾਡੀ ਮਾਤਾਵਾਂ ਦੇ ਜਿਹੜੀ ਉਹ ਦਿਲ ਦੀ ਰੀਝ ਪੂਰੀ ਹੋਵੇ, ਇਹੋ ਹੀ ਦੁਆ ਕਰਦੇ ਆ ਤੇ ਹਰ ਇੱਕ ਸਾਲ ਇਸ ਨਗਰ ਦੇ ਵਿੱਚ ਇਦਾਂ ਹੀ ਮਹਾਮਾਈ ਦੇ ਜਿਹੜੇ ਜਾਗਰਣ ਕਰਵਾਏ ਜਾਣ। ਜੋਤ ਪ੍ਰਚੰਡ ਤੋਂ ਬਾਅਦ ਇੱਕ ਲਾਈਨ ਬਣਾ ਕੇ ਇੱਕ ਪਾਸੇ ਬੀਬੀਆਂ ਭੈਣਾਂ ਨੇ ਤੇ ਇੱਕ ਪਾਸੇ ਵੀਰਾਂ ਨੇ ਆਪਾਂ ਦਰਸ਼ਨ ਦਿਦਾਰੇ ਕਰਨੇ ਆ ਮੇਰੀ ਮਹਾਮਾਈ ਦੇ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ, ਬੋਲੀਏ ਸਾਚੇ ਦਰਬਾਰ ਕੀ, ਆਪਣੇ ਆਪਣੇ ਗੁਰੂ ਮਹਾਰਾਜ ਕੀ, ਪੂਰੇ ਨਗਰ ਖੇੜੇ ਕੀ, ਬੋਲੀਏ ਸਾਚੇ ਦਰਬਾਰ ਕੀ। ਕਿੰਨਾ ਸੋਹਣਾ ਭਵਨ ਸਜਾਇਆ ਮੇਰੀ ਮਾਂ ਜੋਤਾਂ ਵਾਲੀ ਦਾ। ਬੜਾ ਕਰਮਾਂ ਵਾਲਾ, ਬੜਾ ਭਾਗਾਂ ਵਾਲਾ ਉਹ ਇਨਸਾਨ ਹੋਵੇਗਾ, ਰੱਬ ਰੂਪੀ ਇਨਸਾਨ ਹੋਵੇਗਾ, ਜਿਸ ਇਨਸਾਨ ਨੇ ਇਸ ਮੇਰੀ ਮਹਾਮਾਈ ਦਾ ਭਵਨ ਤਿਆਰ ਕੀਤਾ ਹੋਵੇਗਾ। ਕਿਉਂਕਿ ਕਰਮਾਂ ਵਾਲੇ ਹੁੰਦੇ ਆ, ਭਾਗਾਂ ਵਾਲੇ ਹੁੰਦੇ ਆ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕੀਤੇ ਹੁੰਦੇ ਨੇ, ਜਿਨ੍ਹਾਂ ਨੇ ਤਪੱਸਿਆ ਕੀਤੀ ਹੁੰਦੀ ਆ, ਉਹਨਾਂ ਦੇ ਹਿੱਸੇ ਇਦਾਂ ਦੀਆਂ ਜਿਹੜੀਆਂ ਕਮਾਈਆਂ ਹੁੰਦੀਆਂ ਨੇ। ਬੜਾ ਕਰਮਾਂ ਵਾਲਾ ਇਨਸਾਨ ਹੈ ਜਿਸ ਇਨਸਾਨ ਸਾਡੇ ਵੱਡੇ ਵੀਰ ਨੇ ਅੱਜ ਝੰਮਟ ਨਗਰ ਦੇ ਵਿੱਚ ਮਹਾਮਾਈ ਦਾ ਇਹ ਜਿਹੜਾ ਭਵਨ ਸਜਾਇਆ ਹੈ। ਬੜਾ ਕਰਮਾਂ ਵਾਲਾ ਵੀਰ ਹੈ, ਕੰਮਾ ਧੌਲ ਖੁਰਦ ਸਾਡਾ ਬਹੁਤ ਪਿਆਰਾ ਵੀਰ ਹੈ। ਦੇਖੋ, ਮਹਾਮਾਈ ਨੇ ਵੱਖੋ ਵੱਖਰੀਆਂ ਡਿਊਟੀਆਂ ਲਗਾ ਦਿੱਤੀਆਂ ਨੇ। ਇਧਰ ਬੱਬੂ ਜੀ ਮਿਊਜ਼ੀਕਲ ਗਰੁੱਪ ਸਮਰਾਲੇ ਤੋਂ ਆਇਆ, ਜਿਨ੍ਹਾਂ ਨੇ ਮਜੀਸ਼ਨ ਸਾਰੀ ਰਾਤ ਇਦਾਂ ਹੀ ਜਿਹੜੇ ਵਜਾਉਣੇ ਆ, ਇਹਨਾਂ ਦੀ ਡਿਊਟੀ ਮਜੀਸ਼ਨਾਂ ਤੇ ਲੱਗੀ ਹੈ। ਤੇ ਇਧਰ ਤਲਵਿੰਦਰ ਦੁੱਗਲ ਜੀ ਬੇਰ ਖੁਰਦ ਵਾਲੇ, ਜਿਨ੍ਹਾਂ ਨੇ ਸਾਰਾ ਇਹ ਜਾਗਰਣ ਲਾਈਵ ਕਰਨਾ, ਜਿਹੜੇ ਸਾਡੇ ਪ੍ਰਦੇਸੀ ਵੀਰ ਨੇ ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਬੈਠੇ ਨੇ ਤੇ ਜਿਹੜੇ ਵੀਰ ਨਹੀਂ ਆ ਸਕੇ ਰਿਸ਼ਤੇਦਾਰਾਂ ਦੇ ਵਿੱਚੋਂ, ਜਿਨ੍ਹਾਂ ਨੇ ਆਪੋ ਆਪਣੇ ਪਰਿਵਾਰ ਸਮੇਤ ਅੱਜ ਝੰਮਟ ਨਗਰ ਦਾ ਇਹ ਜਾਗਰਣ ਦਾ ਆਨੰਦ ਮਾਣਨਾ ਹੈ, ਇਹਨਾਂ ਦੀ ਡਿਊਟੀ ਲਾਈਵ ਤੇ ਲੱਗੀ ਹੈ। ਤੇ ਸਾਡੀ ਡਿਊਟੀ ਲੱਗੀ ਹੈ ਵੀ ਤੁਸੀਂ ਭਾਈ ਮਾਈਕ ਦੇ ਵਿੱਚ ਬੋਲਣਾ ਹੈ। ਤੇ ਕੰਮੇ ਵੀਰ ਦੀ ਡਿਊਟੀ ਲੱਗੀ ਹੈ ਵੀ ਜਿੱਥੇ ਜਾਗਰਣ ਕਰਵਾਇਆ ਜਾਂਦਾ ਤੇ ਕੰਮਾ ਵੀਰ ਇਸ ਮਹਾਮਾਈ ਨੂੰ ਬੜੇ ਸਰਧਾ ਦੇ ਨਾਲ ਜਿਹੜਾ ਸਜਾਉਂਦਾ ਹਰ ਇੱਕ ਨਗਰ ਦੇ ਵਿੱਚ ਜਾ ਕੇ। ਬਹੁਤ ਬਹੁਤ ਧੰਨਵਾਦ, ਸਾਡੇ ਵੀਰ ਦੀ ਡਿਊਟੀ ਹੈ। ਇੱਕ ਵਾਰ ਕੰਮੇ ਵੀਰ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਈਏ ਆਪਾਂ, ਜਿਸ ਵੀਰ ਨੇ ਇਸ ਮਹਾਮਾਈ ਦਾ ਜਿਹੜਾ ਭਵਨ ਸਜਾਇਆ ਹੋਇਆ ਹੈ। ਉਧਰ ਸਾਡੇ ਬਾਈ ਕ੍ਰਿਸ਼ਨ ਜੀ ਮਲੌਦ ਵਾਲੇ, ਜਿਨ੍ਹਾਂ ਦੀ ਖੂਬਸੂਰਤ ਸਾਊਂਡ ਲੱਗੀ ਹੋਈ ਹੈ। ਜਿਹੜੀ ਗੱਲ ਮੈਂ ਇਸ ਮਾਈਕ ਦੇ ਵਿੱਚੋਂ ਕਰਦਾ, ਕੱਲੀ ਕੱਲੀ ਗੱਲ ਤੁਹਾਡੇ ਕੰਨਾਂ ਤੱਕ ਉਹ ਪਹੁੰਚਦੀ ਹੈ। ਇਹ ਸਾਡੇ ਕ੍ਰਿਸ਼ਨ ਜੀ, ਇਹਨਾਂ ਦੀ ਬਦੌਲਤ ਅਸੀਂ ਇਹਨਾਂ ਮਾਈਕਾਂ ਦੇ ਉੱਤੇ ਆਪਣੀ ਹਾਜ਼ਰੀ ਲਾਉਣੇ ਆ। ਇਹਨਾਂ ਦਾ ਵੀ ਅਸੀਂ ਮਹਾਮਾਈ ਦੇ ਦਰਬਾਰ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਧਰ ਮਹਾਮਾਈ ਦੀ ਜੋਤ ਪ੍ਰਚੰਡ ਸਾਡੇ ਪ੍ਰਬੰਧਕ ਵੀਰ ਕਰਵਾਈ ਆ ਰਿਹਾ ਤੇ ਉਧਰ ਬਾਬਾ ਜੀ, ਬਾਪੂ ਜੀ ਨਾਜਰ ਭਗਤ ਜੀ ਸਿਆੜ ਤੋਂ, ਕਿਉਂਕਿ ਕੋਈ ਗਿਣਤੀ ਨਹੀਂ ਹੋ ਸਕਦੀ।